ਬੀਐਸਐਫ ਜਵਾਨਾਂ ਨੇ ਭੈਣ ਭਰਾਵਾਂ ਦੇ ਪਿਆਰ ਦਾ ਤਿਉਹਾਰ ਰੱਖੜੀ ਬੜੀ ਧੂਮ-ਧਾਮ ਨਾਲ ਮਨਾਇਆ। ਬੀਐਸਐਫ ਦੇ ਜਵਾਨਾਂ ਨੇ ਸਰਹੱਦ ‘ਤੇ ਤੈਨਾਤ ਰਹਿੰਦੇ ਹੋਏ ਵੀ ਭਰਾਵਾਂ ਭੈਣਾਂ ਦੇ ਪਿਆਰ ਦਾ ਪ੍ਰਤੀਕ ਰੱਖੜੀ ਦਾ ਤਿਉਹਾਰ ਮਨਾਇਆ। ਸਰਹੱਦੀ ਸੇਵਾ ਸੰਮਤੀ ਤਰਨਤਾਰਨ ਦੀਆਂ ਸਥਾਨਕ ਭੈਣਾਂ ਨੇ ਜਵਾਨਾਂ ਦੀਆਂ ਕਲਾਈਆਂ ‘ਤੇ ਰੱਖੜੀਆਂ ਬੰਨ੍ਹ ਕੇ ਉਨ੍ਹਾਂ ਦੀ ਲੰਮੀ ਉਮਰ ਤੇ ਸੁਰੱਖਿਆ ਲਈ ਦੁਆਵਾਂ ਕੀਤੀਆਂ। ਇਸ ਮੌਕੇ ਜਵਾਨਾਂ ਨੇ ਕਿਹਾ ਕਿ ਭਾਵੇਂ ਉਹ ਆਪਣੇ ਪਰਿਵਾਰ ਤੋਂ ਦੂਰ ਹਨ, ਪਰ ਲੋਕਾਂ ਦਾ ਪਿਆਰ ਅਤੇ ਸਤਿਕਾਰ ਉਨ੍ਹਾਂ ਨੂੰ ਸਦਾ ਹੌਸਲਾ ਦਿੰਦਾ ਹੈ। ਤਾਂ ਇਸੇ ਤਹਿਤ ਅੱਜ ਰੱਖੜੀ ਦਾ ਤਿਉਹਾਰ ਮਨਾਇਆ ਗਿਆ ਅਤੇ ਬੀਐਸਐਫ ਚੌਂਕੀ ਵਿੱਚ ਖੂਬ ਰੌਣਕਾਂ ਲੱਗੀਆਂ।
ਕੁਛ ਬੋਲ ਭੈਣ ਮੇਰੀਏ, ਕੁਛ ਬੋਲ, ਕੁਛ ਬੋਲ। ਕਹਿੰਦੇ ਆ ਦੁੱਖ ਦੱਸਿਆ ਹੌਲਾ ਹੁੰਦਾ ਆ, ਦੱਸ ਦੇਣਾ ਚਾਹੀਦਾ ਵਾ ਮੇਰੀਏ ਭੈਣੇ। ਆਲੇ ਕਰ ਗੱਲ, ਦੱਸ ਮੈਨੂੰ ਕੀ ਹੋਇਆ ਤੇਰੇ ਨਾਲ।
ਅਸੀਂ ਤਿੰਨ ਚਾਰ ਭੈਣਾਂ ਆ, ਬਾਬਾ ਜੀ ਨੇ ਸਾਨੂੰ ਵੀਰ ਨਹੀਂ ਦਿੱਤਾ, ਅਸੀਂ ਰੱਖੜੀ ਕਿਹਦੇ ਵਾਸਤੇ ਲਈਏ?
ਭੈਣੇ, ਇੰਨਾ ਨਾਰਾਜ਼ ਨਹੀਂ ਹੋਈਦਾ ਵਾਹਿਗੁਰੂ ਦੇ ਨਾਲ। ਦੇਖ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਆਪਣੇ ਜਿਹੜੇ ਵੀਰ ਸਿਪਾਹੀ ਬਾਰਡਰਾਂ ਤੇ ਲੜਦੇ ਆ, ਆਪਣੇ ਵਾਸਤੇ ਆਪਣੀ ਰੱਖਿਆ ਕਰਦੇ ਆ, ਉਹ ਵੀ ਤਾਂ ਆਪਣੇ ਭਰਾ ਵਾ। ਤੂੰ ਉਹਨਾਂ ਦੇ ਕੋਲੇ ਜਾਂਦੀ ਰੱਖੜੀ ਬਣਾਉਣ, ਤੂੰ ਕਿਉਂ ਨਹੀਂ ਗਈ ਉਹਨਾਂ ਨੂੰ ਰੱਖੜੀ ਬੰਨਣ?
ਜਦੋਂ ਬਾਬਾ ਜੀ ਨੇ ਸਾਨੂੰ ਵੀਰ ਨਹੀਂ ਦਿੱਤਾ, क्या वो मुझसे राखी बनवाएंगे?
नहीं नहीं बहने, ऐसे कोई बात नहीं है। भाई बहुत अच्छे होते हैं। जो ने बताया है कि हमारे जो वीर सिपाही है, बॉर्डर पर रक्षा करते हैं हमारी, वो हम हमसे सबसे बेहतर भाई है हमारे। और आप उनसे गले लगाएं और उनसे राखी बंधवाएं और उनका मान करें। आइए।
ਹਾਂਜੀ ਮੈਡਮ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਡਾਕਟਰ ਸੁਰਿੰਦਰ ਸੋਢੀ। ਤੇ
ਕਿਹੜੀ ਸੇਵਾ ਅ, ਤੁਹਾਡੀ ਸੰਮਤੀ ਹੈ?
ਅਸਾਂ ਸਰਹੱਦੀ ਲੋਕ ਸੇਵਾ ਸਮਿਤੀ ਤਰਨਤਾਰਨ ਤੋਂ ਅਸੀਂ ਸੇਵਾ ਭਾਵਨਾ ਦੇ ਨਾਲ ਆਪਣਾ ਕੰਮ ਕਰ ਰਹੇ ਹਾਂ ਇੱਥੇ।
ਅੱਜ ਤੁਸੀਂ ਆਏ ਹੋ ਇੱਥੇ ਬੀਐਸਐਫ ਕੈਂਪ ਤੇ, ਕੀ ਪ੍ਰੋਗਰਾਮ ਸੀ ਇੱਥੇ?
ਬੀਐਸਐਫ ਫੋਰਸ 'ਚ ਜਿਹੜਾ ਸਾਡਾ ਅੱਜ ਦਾ ਕੰਮ ਸੀਗਾ, ਉਹ ਸੀ ਕਿ ਅਸੀਂ ਰੱਖੜੀ ਜਿਹੜੀ ਸੀ ਉਹ ਸੈਲੀਬ੍ਰੇਟ ਕਰਨੀ ਸੀਗੀ ਆਪਣੇ ਫੌਜੀ ਭਰਾਵਾਂ ਦੇ ਨਾਲ, ਕਿ ਜਿਹੜੇ ਫੌਜੀ ਭਰਾ ਨੇ ਉਹ ਬਾਰਡਰ ਦੇ ਉੱਪਰ ਰੱਖਿਆ ਕਰਦੇ ਆ, ਸਾਡੀ ਸੇਵਾ ਕਰ ਰਹੇ ਨੇ ਤੇ ਆਪਣੇ ਪਰਿਵਾਰ ਤੋਂ, ਆਪਣੇ ਭੈਣਾਂ ਭਰਾਵਾਂ ਤੋਂ ਬਹੁਤ ਦੂਰ ਨੇ, ਤੇ ਇਹ ਤਿਉਹਾਰ ਤੇ ਕਈ ਇਹੋ ਜਿਹੇ ਭਰਾ ਹੋਣਗੇ ਜਿਹੜੇ ਨਾ ਜਾ ਸਕੇ ਹੋਣ ਤੇ ਉਹਨਾਂ ਦੀਆਂ ਜਿਹੜੀਆਂ ਰੱਖੜੀ ਦੇ ਕਰਕੇ ਜਿਹੜੀ ਕਲਾਈਆਂ ਨੇ ਉਹ ਸੁੰਨੀਆਂ ਹੋਣਗੀਆਂ। ਇਸ ਕਰਕੇ ਅਸੀਂ ਇਹ ਫਿਰ ਇੱਕ ਬੀੜਾ ਚੱਕਿਆ ਸੀਗਾ ਕਿ ਅਸੀਂ ਰੱਖੜੀ ਆਪਣੇ ਭਰਾਵਾਂ ਨੂੰ ਬੰਨ੍ਹਣ ਲਈ ਜਾਣਾ ਵਾ।
ਤਾਂ ਅ, ਪਹਿਲੀ ਵਾਰ ਕਿ ਜਾਂ ਅ, ਪਹਿਲਾਂ ਵੀ ਤੁਸੀਂ ਕਰਦੇ ਹੋ?
ਸਰਹੱਦੀ ਲੋਕ ਸੇਵਾ ਸਮਿਤੀ ਕਾਫੀ ਟਾਈਮ ਤੋਂ, ਲਗਭਗ ਦੋ ਹਜ਼ਾਰ ਛੇ ਤੋਂ ਜਿਹੜੀ ਇਹ ਸੰਸਥਾ ਚੱਲ ਰਹੀ ਆ, ਤੇ ਇਹ ਦੋ ਹਜ਼ਾਰ ਛੇ ਤੋਂ ਹੀ ਇਹ ਪ੍ਰੋਗਰਾਮ ਜਿਹੜੇ ਨੇ ਕੀਤੇ ਜਾ ਰਹੇ ਆ, ਜਿਵੇਂ ਕਿ ਰਕਸ਼ਾ ਬੰਧਨ ਦਾ ਹੋ ਗਿਆ, ਦੀਵਾਲੀ ਦਾ ਹੋ ਗਿਆ, ਭਾਈ ਦੂਜ ਦਾ ਹੋ ਗਿਆ, ਫਿਰ ਪੰਦਰਾਂ ਅਗਸਤ, ਛੱਬੀ ਜਨਵਰੀ, ਲੋਹੜੀ, ਇਹ ਸਾਰੇ ਪ੍ਰੋਗਰਾਮ ਜਿਹੜੇ ਹੈਗੇ ਅਸੀਂ ਬੀਐਸਐਫ ਤੇ ਬਾਰਡਰ ਤੇ ਹੀ ਕਰਦੇ ਆ, ਅਲੱਗ-ਅਲੱਗ ਚੌਂਕੀਆਂ 'ਚ ਕਰਵਾਏ ਜਾਂਦੇ ਆ। ਅੰਮ੍ਰਿਤਸਰ, ਪਠਾਨਕੋਟ, ਫਾਜ਼ਿਲਕਾ, ਫਿਰੋਜ਼ਪੁਰ, ਇਹ ਇੱਥੇ ਵੀ ਇਹਨਾਂ ਏਰੀਆਜ਼ 'ਚ ਵੀ ਹੋ ਰਹੇ ਨੇ।
ਤਾਂ।
डॉक्टर सुरेंद्र कौर सोढी, अध्यक्ष सरहदीय लोक सेवा समिति तरन तारण जी की उपलक्षता में यहाँ पर रक्षाबंधन कार्यक्रम का आयोजन किया जा रहा है। सबसे पहले मैं आपको थोड़ा सरहदी लोक सेवा समिति तरन तारन के बारे में बताना चाहता हूँ। सरहदीय लोक सेवा समिति बॉर्डर बॉर्डर एरिया के अंदर अनेक कार्यक्रम करती है, जिसके अंदर मुख्य रूप से बॉर्डर पॉपुलेशन का उत्थान करना, जो भी गरीब तबका है उनकी हेल्प करना ताकि वो डेवलप हो सके। दूसरा, स्किल डेवलपमेंट के लिए कोर्सेज चलाना, वो बॉयज़ के लिए भी और गर्ल्स के लिए भी। तीसरा, जॉब असिस्टेंस प्रोवाइड करना। नेक्स्ट, जो भी ड्रग एडिक्शन अवेयरनेस है ताकि लोग नशे की तरफ कम जाएं एवं एक।